ਮੇਰੀ ਕੁੜੀ ਵਾਪਸ ਲਿਆਓ, ਮੈਨੂੰ ਇਨਸਾਫ ਦਿਵਾਓ। ਪਤਾ ਨਹੀਂ ਮੇਰੀ ਕੁੜੀ ਕਿਸ ਹਾਲ ਦੇ ਵਿੱਚ ਹੋਵੇਗੀ। ਇੱਕ ਵਿਧਵਾ ਮਾਂ ਥਾਣੇ ਦੇ ਚੱਕਰ ਕੱਟ ਰਹੀ ਹੈ, ਪਰ ਉਸ ਦਾ ਦਾਅਵਾ ਹੈ ਕਿ ਉਸ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਪੁਲਿਸ ਦੇ ਵੱਲੋਂ ਉਸ ਨੂੰ ਝਿੜਕਾਂ ਮਾਰ ਕੇ ਵਾਪਸ ਭੇਜ ਦਿੱਤਾ ਜਾਂਦਾ ਹੈ। ਅੱਜ ਤਿੰਨ ਮਹੀਨੇ ਹੋ ਗਏ ਨੇ ਮੇਰੀ ਕੁੜੀ ਨੂੰ ਲਾਪਤਾ ਹੋਏ ਨੂੰ। ਇੱਕ ਮੁੰਡਾ ਉਸ ਨੂੰ ਵਿਆਹ ਦਾ ਝਾਂਸਾ ਦੇ ਕੇ ਘਰੋਂ ਭਜਾ ਕੇ ਲੈ ਗਿਆ, ਪਰ ਤਿੰਨ ਮਹੀਨੇ ਹੋ ਗਏ ਨੇ, ਹੁਣ ਤੱਕ ਵੀ ਮੇਰੀ ਕੁੜੀ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਵੀ ਇਸ ਮਾਮਲੇ ਦੇ ਵਿੱਚ ਨਹੀਂ ਕੀਤੀ ਜਾ ਰਹੀ। ਇਹ ਬਿਆਨ ਨੇ ਇੱਕ ਵਿਧਵਾ ਮਾਂ ਦੇ, ਜੋ ਆਪਣੀ ਧੀ ਵਾਸਤੇ ਥਾਣੇ ਦੇ ਚੱਕਰ ਕੱਟ ਰਹੀ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੀ ਇੱਕ ਗਿਆਰ੍ਹਵੀਂ ਜਮਾਤ ਦੀ ਕੁੜੀ ਜੋ ਕਿ ਇੱਕ ਮੁੰਡੇ ਦੇ ਨਾਲ ਚਲੀ ਗਈ ਸੀ। ਇਸ ਕੁੜੀ ਦੀ ਮਾਂ ਦੇ ਇਲਜ਼ਾਮ ਨੇ ਕਿ ਇੱਕ ਮੁੰਡੇ ਦੇ ਵੱਲੋਂ ਕੁੜੀ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾਇਆ ਗਿਆ, ਵਿਆਹ ਦਾ ਝਾਂਸਾ ਦਿੱਤਾ ਗਿਆ ਤੇ ਫਿਰ ਆਪਣੇ ਨਾਲ ਲੈ ਗਿਆ ਤੇ ਹੁਣ ਤੱਕ ਵੀ ਇਸ ਕੁੜੀ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਤੇ ਦੂਜੇ ਪਾਸੇ ਇੱਕ ਐਸਐਚਓ ਜੋ ਕਿ ਖੁਦ ਇੱਕ ਮਹਿਲਾ ਹੈ, ਉਹ ਤਾਂ ਵੀ ਇਸ ਮਾਮਲੇ ਦੇ ਵਿੱਚ ਦਿਲਚਸਪੀ ਨਹੀਂ ਲੈ ਰਹੀ ਹੈ। ਤਾਂ ਅੰਮ੍ਰਿਤਸਰ ਦਾ ਇਹ ਮਾਮਲਾ ਹੈ, ਇੱਕ ਵਿਧਵਾ ਮਾਂ ਆਪਣੀ ਧੀ ਵਾਸਤੇ ਚੱਕਰ ਕੱਟ ਰਹੀ ਹੈ ਥਾਣੇ ਦੇ, ਪਰ ਇਨਸਾਫ ਨਾ ਮਿਲਣ ਦੇ ਇਲਜ਼ਾਮ ਜਿਹੜੇ ਨੇ ਉਸ ਦੇ ਵੱਲੋਂ ਲਗਾਏ ਗਏ ਨੇ। ਉਸ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਨਾ ਤਾਂ ਦਿਲਚਸਪੀ ਲਈ ਜਾ ਰਹੀ ਹੈ ਤੇ ਨਾ ਹੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਾ ਹੀ ਮੇਰੀ ਕੁੜੀ ਨੂੰ ਲੱਭਣ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਸੰਦੀਪ ਕੌਰ।
ਇਹ ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ ਬਾਹਰ ਖਲੋਤੇ ਹੋ?
ਇਹ ਬੇਟੀ ਗਈ ਸੀ ਇੱਦਾਂ ਤੇ ਇਹਨਾਂ ਕਾਰਵਾਈ ਕੋਈ ਨਹੀਂ ਕੀਤੀ, ਪਰਚਾ ਲਿਖਵਾ ਲਿਆ ਸੀ ਮੇਰੇ ਤੋਂ ਤੇ ਪਰ ਜਿਹੜੇ ਬਿਆਨ ਦਿੰਦੀ ਰਹੀ ਉਹ ਇਹਨਾਂ ਬਿਆਨ ਲਿਖੇ ਨਹੀਂ।
ਹੂੰ ਹੂੰ ਕਿੰਨ- ਕਿੰਨਾ ਚਿਰ ਹੋ ਗਿਆ ਬੇਟੀ ਨੂੰ ਗਈ ਨੂੰ?
ਤਿੰਨ ਮਹੀਨੇ ਹੋਏ ਚੱਲੇ ਤੇ ਕਾਰਵਾਈ ਕੀਤੀ ਨਹੀਂ ਇਹਨਾਂ।
ਅੱਛਾ ਜੀ। ਤੇ ਤਿੰਨ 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 ਮਹੀਨੇ ਤੋਂ ਲਗਾਤਾਰ ਇੱਥੇ ਆ ਰਹੇ?
ਹਾਂਜੀ, ਏਦਾਂ ਹੀ ਉਹ ਮੈਨੂੰ ਝਾੜ ਕੇ ਘੱਲ ਦਿੰਦੇ।
ਕੌਣ ਝਾੜ ਕੇ ਗੱਲ?
ਐਸ ਐਚ ਓ।
ਕੀ ਕਹਿੰਦੀ?
ਉਹ ਆਂਦੀ ਵੀ ਅਸੀਂ ਨਹੀਂ ਫੜ ਸਕਦੇ ਮੁੰਡੇ ਦੀ ਮਾਂ ਪਿਓ।
ਅੱਛਾ ਜੀ।
ਤੇ ਮੈਂ ਮਾਂ ਹੈਂ ਅਜੇ ਅਠਾਰਾਂ ਸਾਲਾਂ ਤੋਂ ਘੱਟ ਆ।
ਏਜ ਕਿੰਨੀ ਹੈ ਕੁੜੀ ਦੀ? ਏਜ ਕਿੰਨੀ ਕਿੰਨਾ? ਸਾਢੇ ਸੋਲਾਂ ਸਾਲ। ਅੱਛਾ ਜੀ। ਸਾਢੇ ਸੋਲਾਂ ਸਾਲ ਦੀ ਕੁੜੀ ਪੜ੍ਹਦੀ ਸੀ?
ਹਾਂਜੀ ਹਾਂਜੀ ਹਾਂਜੀ, ਸਕੂਲੇ ਪੜ੍ਹਦੇ।
ਸਕੂਲੇ ਪੜ੍ਹਦੀ ਸੀ?
ਹਾਂਜੀ, ਗਿਆਰ੍ਹਵੀਂ ਚ।
ਕਿੰਨਵੀਂ ਕਲਾਸ ਚ ਪੜ੍ਹਦੀ? ਅੱਛਾ ਜੀ। ਤੇ ਮੁੰਡਾ ਕਿੱਥੋਂ ਦਾ ਕਿਹੜਾ ਲੈ ਗਿਆ?
ਹਾਂਜੀ, ਮੁੰਡਾ ਇੱਥੋਂ ਦਾ, ਨਿੱਕੀ ਪੱਤੀ ਦਾ।
ਅੱਛਾ ਜੀ।
ਹਾਂਜੀ
ਤੁਸੀਂ ਪੁਲਿਸ ਨੂੰ ਦੱਸਿਆ ਵੀ ਉਹ ਮੁੰਡੇ ਨਾਲ ਗਈ ਤੇ ਉਹਨੂੰ ਫੜੋ?
ਹਾਂਜੀ।
ਕੀ ਕਹਿੰਦੀ ਅੱਗੋਂ ਪੁਲਿਸ?
ਉਹ ਅੱਗੋਂ ਆਂਦੀ ਵੀ ਅਸੀਂ ਵੀ ਅਸੀਂ ਫੜ ਨਹੀਂ ਸਕਦੇ, ਅਸੀਂ ਮਾਂ ਨੂੰ ਨਹੀਂ ਫੜ ਸਕਦੇ। ਮੈਂ ਕਿਹਾ ਮਾਂ ਪਿਓ ਫੜਿਆ ਜਾਊਗਾ ਤੇ ਬੱਚੇ ਵਾਪਸ ਆਉਣਗੇ ਨਾ।
ਹਾਂਜੀ।
ਅੱਜ ਵੀ ਆਏ, ਅੱਜ ਕੀ ਕਿਹਾ ਫਿਰ?
ਅੱਜ ਵੀ ਆ ਮੈਨੂੰ ਅੱਗੋਂ ਪੈਂਦੀ ਆਂਦੀ ਇਹ ਤੇ ਬੋਲਦੀ ਬੜਾ।
ਅੱਛਾ।
ਮਾੜਾ ਚੰਗਾ ਬੜਾ।
ਹੁਣ ਮੰਗ ਕੀ ਕਰਦੇ ਹੋ?
ਇੱਕ ਗੁਰਪ੍ਰੀਤ ਮੁੰਸ਼ੀ, ਉਹ ਵੀ ਏਦਾਂ ਅੱਗੋਂ ਬੋਲਦਾ।
ਮੰਗ ਕੀ ਕਰਦੇ ਹੋ?
ਮੰਗ ਮੈਂ ਬੇਟੀ,
ਕੀ ਬੇਟੀ ਨੂੰ?
ਬੇਟੀ ਵੀ ਆ ਜੇ ਵਾਪਸ।
ਅੱਛਾ ਜੀ। ਤੇ ਕੋਈ ਪਤਾ ਲੱਗਾ ਵੀ ਉਹਨਾਂ ਨੂੰ ਵਿਆਹ ਕਰਾਇਆ ਜਾਂ ਉਦਾਂ ਹੀ ਗਏ ਚਲ ਗਏ?
ਨਹੀਂ, ਉਦਾਂ ਹੀ ਅਜੇ।
ਤੁਸੀਂ ਪਤਾ ਕੀਤਾ ਉਹਦੇ ਘਰਦਿਆਂ ਨੂੰ ਜਾ ਕੇ ਕੁਝ?
ਹਾਂ ਹਾਂਜੀ, ਅਜੇ ਵਿਆਹ ਨਹੀਂ ਉਦਾਂ ਹੋਇਆ।
ਕੀ ਕਹਿੰਦੇ? ਤੁਹਾਨੂੰ ਕਿੰਨੇ ਕਿਹਾ ਵੀ ਵਿਆਹ ਨਹੀਂ?
ਨਹੀਂ ਵਿਆਹ, ਉਹ ਮੈਨੂੰ ਕੁੜੀ ਨੇ ਚਾਚੇ ਨੇ ਇਹ ਕੀਤੀ ਨਾ ਵੀਡੀਓ ਪਾਈ ਨਾ ਇਹਦੇ ਫੋਟੋਆਂ, ਤੇ ਚਾਚਾ ਕਹਿੰਦਾ ਵੀ ਵਾ- ਚ- ਪਰਚਾ ਵਾਪਸ ਕਰਾਓ, ਮੈਂ ਆ ਜਾਣਾ ਅੱਜ ਹੀ।
ਹੂੰ।
ਬੇਟੀ ਇਹ ਉਹ ਮੁੰਡੇ ਨੇ ਮੁੰਡੇ ਨੇ ਕਿਹਾ ਵਾ।
ਕਿੰਨੇ ਕਿਹਾ ਤੁਹਾਨੂੰ? ਮੁੰਡੇ ਦੇ ਚਾਚੇ ਨੇ ਕਿਹਾ?
ਹਾਂ, ਮੁੰਡੇ ਨੇ ਕਿਹਾ ਵੀ ਮੇਰੇ ਚਾਚੇ ਨੇ ਫੋਟੋਆਂ ਪਾਈਆਂ ਵਾ।
ਹਾਂਜੀ।
ਜੀ ਆਂਟੀ, ਕਿਸੇ ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਹੈ? ਮੁੰਡੇ ਦੇ ਕੀ ਕਹਿੰਦਾ ਚਾਚਾ?
ਹਾਂਜੀ, ਚਾਚੇ ਨਾਲ ਚਾਚੇ ਨਾਲ ਹੋਈ। ਚਾਚਾ ਆਂਦਾ ਵੀ ਪਹਿਲਾਂ ਪਰਚਾ ਵਾਪਸ ਕਰਾਓ, ਫਿਰ ਤੇ ਬੇਟੀ ਤੁਹਾਡੀ ਆ ਜਾਊਗੀ।
ਹੂੰ। ਅੱਛਾ ਜੀ, ਤਿੰਨ ਮਹੀਨੇ ਤੋਂ ਲਗਾਤਾਰ ਤੁਸੀਂ ਥਾਣੇ ਤੇ ਗੇੜੇ ਮਾਰ ਰਹੇ ਹੋ?
ਹਾਂ- ਹਾਂਜੀ, ਏਦਾਂ ਹੀ ਸਾਨੂੰ ਕਹਿ ਦਿੰਦੀ ਰਹੀ ਆ, ਅੱਜ ਜਾਂ ਪੜ੍ਹਦੇ ਆ, ਜਦੋਂ ਅਸੀਂ ਫੋਨ ਕਰਦੇ ਆ ਤੇ ਉਹ ਘਰੇ ਹੁੰਦੇ, ਉਦੋਂ ਇਹ ਜਾਂਦੇ ਨਹੀਂ, ਉਦੋਂ ਦੇ ਹੀ ਬਾਹਰੋਂ ਕਿਤੇ ਇੱਕ ਡੈਂ ਕਰਨ।
ਅੱਛਾ, ਤੁਸੀਂ ਕ- ਦੱਸਦੇ ਹੋ ਵੀ ਘਰ ਆ?
ਹਾਂਜੀ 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 ਘਰੇ ਦੱਸਦੇ ਰਹੇ ਤਾਂ ਸਾਨੂੰ ਇਹੋ ਆਂਦੀ ਰਹੀ ਵੀ ਅਸੀਂ ਉਹ ਰੇਡ ਤੇ ਗਏ ਕਿਤੇ ਤੇ ਤੁਹਾਡੇ ਹਜੇ ਬਾਅਦ ਚ ਵੇਖਾਂਗੇ। ਤੇ ਮੈਂ ਵੀ ਉਹ ਦੱਸ ਘਰੇ ਆ, ਤੇ ਜਦੋਂ ਘਰੇ ਹੁੰਦੇ ਉਦੋਂ ਤੁਸੀਂ ਜਾਂਦੇ ਨਹੀਂ ਹੈਂ।
ਕੀ ਨਾਂ ਕੀ ਕੁੜੀ ਦਾ ਤੁਹਾਡੀ?
ਦਲਜੀਤ।
ਠੀਕ ਹੈ।
ਹਾਂਜੀ, ਮੇਰਾ ਨਾਮ ਜੀ ਸੇਵਾਨਾਥ ਯਾ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੀ ਜੋ ਪਿੰਡ ਰਪਾਲਾਂ ਤੋਂ ਸਾਡੇ ਵਾਲਮੀਕੀ ਭਾਈਚਾਰੇ ਕੋ ਜੋ ਇਹ ਮਸਲਾ ਆਇਆ, ਤਿੰਨ ਮਹੀਨੇ ਤੋਂ ਇਹ ਬੀਬੀ ਜਿਹੜੀ ਚਵਾਰੀ ਭੱਜ ਦੌੜ ਕਰ ਰਿਹਾ ਆ, ਇਹਨਾਂ ਦੀ ਜਿਹੜੀ ਐਸਐਚਓ ਆ ਉਹ ਕੀ ਸੁਣਾਈ ਨਹੀਂ ਕਰ ਰਹੀ ਜੀ। ਫਿਰ ਇਹ ਚਵਾਰਿਆਂ ਨੇ ਤਿੰਨ ਦੇ ਇਹਨਾਂ ਦੀ ਵੱਧ ਤੋਂ ਵੱਧ ਮੰਗ ਆ ਜੀ ਵੀ ਕੁੜੀ ਮੁੰਡੇ ਨੂੰ ਇੱਥੇ ਜਲਦ ਤੋਂ ਜਲਦ ਬੁਲਾਇਆ ਜਾਵੇ। ਇਹ ਜੀ ਜਦੋਂ ਵੀ ਆ ਜਿਹੜੀ ਵੀ ਜਥੇਬੰਦੀ ਇੱਥੇ ਆਉਂਦੀ ਆ ਜਾਂ ਸਰਪੰਚ ਪਿੰਡ ਦੇ ਆਉਂਦੇ ਆ ਜੀ, ਮੋਹਤਬਾਰ ਆਉਂਦੇ ਆ ਜੀ, ਉਹਨਾਂ ਨੂੰ ਲਾਰਾ ਲਾ ਕੇ ਟਾਲ ਦਿੰਦੇ ਆ ਜੀ। ਅਸੀਂ ਘੜੀ ਕੁ ਨੂੰ ਫੜ ਲਿਆਉਂਦੇ ਆ ਜੀ, ਅਸੀਂ ਹੁਣ ਫੜ ਲਿਆਉਂਦੇ ਆ ਜੀ। ਜੇ ਮੰਨ ਲਓ ਫੋਨ ਵੀ ਕਰਦੇ ਆ, ਉਸ ਟਾਈਮ ਤੇ ਇਹ ਪਹੁੰਚਦੇ ਨਹੀਂ ਆ ਜੀ। ਅਸੀਂ ਪ੍ਰਸ਼ਾਸ ਅਸੀਂ ਪ੍ਰਸ਼ਾਸਨ ਦੇ ਗਾੜੀ ਇਹੋ ਅਪੀਲ ਕਰਦੇ ਆ ਜੀ ਵੀ ਕੁੜੀ ਮੁੰਡਾ ਜਲਦ ਤੋਂ ਜਲਦ ਇਹ ਬੀਬੀ ਦੇ ਕੋਲ ਲਿਆਉਣ ਜੀ, ਪੇਸ਼ ਕਰ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ? ਕੁੜੀ ਬਾਲਗ ਹੈ ਕਿ ਨਾਬਾਲਗ ਹੈ?
ਨਾਬਾਲਗ ਹੈ ਜੀ। ਹਾਂਜੀ, ਤੇ ਅਸੀਂ ਪ੍ਰਸ਼ਾਸਨ ਦੇ ਗਾੜੀ ਇਹੀ ਕਰਦੇ ਆ ਜੀ।
ਠੀਕ ਹੈ ਜੀ, ਬਸ। ਜੀ ਸਰ, ਕੀ ਨਾਮ ਜੀ ਆਪਣਾ?
ਮੈਂ ਸਾਬਕਾ ਸਰਪੰਚ ਬਲਦੇਵ ਸਿੰਘ ਵਰਪਾਲ ਤੋਂ।
ਤੇ ਕੀ ਗੱਲਬਾਤ ਹੋਈ ਜਿਹੜਾ ਵਰਪਾਲਾਂ ਥਾਣੇ ਪੁੱਜੇ ਹੋ?
ਇਹ ਮੈਟਰ ਹੈ ਜੀ, ਆ ਬੀਬੀ ਆ ਸੰਦੀਪ ਕੌਰ, ਵਿਧਵਾ ਜੱਸਾ ਸਿੰਘ, ਇਹਦੀ ਬੇਟੀ ਨੂੰ ਇਹ ਚਾਰ ਮਹੀਨੇ ਹੋ ਗਏ ਨੂੰ ਤੇ ਇਹ ਵਿਚਾਰੀ ਧੱਕੇ ਖਾਣ ਡਈ ਹੈ ਜੀ।
ਹੂੰ।
ਅਸੀਂ ਵੀ ਨਾਲ ਆਉਣ ਡਏ ਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਪ੍ਰਸ਼ਾਸਨ ਵੱਲੋਂ। ਇਹ ਲਾਰੇ ਲੱਪੇ ਲਾਈ ਜਾ ਰਹੇ। ਪਹਿਲੀ ਗੱਲ ਤਾਂ ਐਫ ਆਰ I ਗਲਤ ਕੱਟੀ ਇਹਨਾਂ ਨੇ, ਜੋ ਉਹਨੇ ਬਿਆਨ ਦਿੱਤੇ ਉਹ ਬਿਆਨ ਤੇ ਕੱਟੀ ਨੇ ਐਫ ਆਰ।
ਅੱਛਾ। ਤੇ ਤੁਸੀਂ ਦੱਸਿਆ ਪ- ਬਾਅਦ ਚ ਗੱਲ ਹੋਈ?
ਇਹ ਅਸੀਂ ਬਾਅਦ ਚ ਆਏ ਜੀ, ਮੈਨੂੰ ਬਾਅਦ ਚ ਦੱਸਿਆ ਇਹਨਾਂ ਨੇ।
ਆ ਨਹੀਂ, ਪੁਲਿਸ ਨੂੰ ਤੁਸੀਂ ਪੁੱਛਿਆ ਨਹੀਂ ਵੀ ਤੁਸੀਂ ਇਹ ਗਲਤ?
ਦੱਸਦੇ ਪਰ ਉਹ ਸੁਣਵਾਈ ਕੋਈ ਨਹੀਂ ਹੋ ਰਹੀ ਜੀ ਸਾਡੀ।
ਹੂੰ, ਹੁਣ ਮੰਗ ਕੀ ਕਰਦੇ ਹੋ?
ਅਸੀਂ ਤਾਂ ਇਹ ਮੰਗ ਕਰਦੇ ਬੀਬੀ ਦੀ ਬੇਟੀ ਘਰ ਆਵੇ, ਜਿਹੜੀ ਦੋਸ਼ੀ ਆ ਉਹਨੇ ਖਿਲਾਫ ਕਾਰਵਾਈ ਕੀਤੀ ਹੈ।
ਹੂੰ। ਇਹ ਤੇ ਕੁੜੀ ਨਾਬਾਲਗ ਹੈ ਜੀ?
ਅਨਬਾਲ ਗਿਆ ਜੀ।
ਕਾਰਨ ਕੀ ਸਮਝਦੇ ਅੰਕਲ ਜੀ ਜਿਹੜਾ ਕਾਰਵਾਈ ਨਹੀਂ ਹੋ ਰਹੀ? ਕਿਉਂਕਿ
ਇਹ ਪਤਾ ਨਹੀਂ ਕੀ ਮਜਬੂਰੀ ਹੈ ਐਸਐਚਓ ਦੀ। ਮੈਡ ਹੈ ਵੀ ਮੈਡਮ ਆ, ਇੱਕ ਔਰਤ ਆ, ਔਰਤ ਵੀ ਔਰਤ ਦੀ ਨਾ ਸੁਣੇ ਤੇ ਫਿਰ ਮਾੜੀ ਗੱਲ ਨਾ।
ਹਾਂ,
ਵਿਧਵਾ ਜਨਾਨੀ ਵਿਚਾਰੀ ਧੱਕੇ ਖਾਣ ਡਈ ਹੈ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਪਤਾ ਨਹੀਂ ਕੀ ਮਜਬੂਰੀ ਹੈ, ਤਾਂ ਉਹੀ ਦੱਸ ਸਕਦੇ, ਮੈਡਮ ਦੱਸ ਸਕਦੀ ਹੈ ਐਸਐਚਓ ਕੀ ਮਜਬੂਰੀ ਉਹਦੀ।
ਠੀਕ ਹੈ।
ਜਿਹੜੇ ਬੀਬੀ ਆਪਾਂ ਇਹੋ ਜਾਂਦੀ ਬੀਬੀ ਨੂੰ ਦੱਸ ਦਿੰਦੇ ਵੀ ਤੁਸੀਂ ਘਰ ਜਾ ਕੇ ਦੱਸੋ, ਜਦੋਂ ਹੋਣਗੇ ਨਾ ਘਰ, ਇਹ ਮੁੰਡੇ ਦਾ ਚਾਚਾ ਤੇ ਮੁੰਡੇ ਦੀ ਮਾਂ ਉਹ ਵਿੱਚ ਹੈਗੇ ਬਾਹਰ, ਉਹਨੂੰ ਪਤਾ ਸਭ ਕੁਝ।
ਹੂੰ।
ਫੋਨ ਵੀ ਹੁੰਦਾ ਵਾ, ਕੁੜੀ ਦੇ ਇੱਕ ਵਾਰੀ ਫੋਨ ਕੀਤਾ ਸੀ ਆਪਣਾ, ਉਹਨੇ ਦੱਸਿਆ ਵੀ ਇਹਦਾ ਚਾਚਾ ਕਹਿੰਦਾ ਵੀ ਪਰਚਾ ਵਾਪਸ ਲੈ ਲਓ ਤੇ ਅਸੀਂ ਆ ਜਾਂਗੇ।
ਠੀਕ ਹੈ।
ਤੇ ਉਹਨੂੰ ਪੁੱਛਿਆ ਤੈਨੂੰ ਪਰਚਾ ਤੇ ਕਰਾਇਆ ਨਹੀਂ ਆਂਦਾ? ਉਹ ਚਾਚੇ ਨੇ ਫੋਟੋਆਂ ਪਾਈਆਂ ਮੇਰੇ ਨੇ ਐਫ ਆਰ I ਦੀਆਂ ਤੇ ਮੇਰੇ ਚਾਚੇ ਨੂੰ ਪਤਾ ਵਾ।
ਹੂੰ।
ਹੁਣ ਚਾਚੇ ਨੂੰ ਪੁੱਛਣ ਦੇ ਸੱਦ ਕੇ, ਕੋਈ ਕਾਰਵਾਈ ਨਹੀਂ ਹੋਣੀ।